ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਬੈਠੀ ਸਾਧ ਸੰਗਤ ਜੀਓ ਸ਼ਹੀਦਾਂ ਦੀ ਇਸ ਪਾਵਨ ਧਰਤੀ ਦੇ ਉੱਤੇ ਗੁਰੂ ਮਹਾਰਾਜ ਜੀ ਬਖਸ਼ੀ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਆਪਾਂ ਨੂੰ ਪਤਾ ਹੈ ਕਿ ਇਹ ਉਹ ਸਥਾਨ ਹੈਗਾ ਜਿੱਥੇ ਪਾਪਾ ਜ਼ੋਰਾਬਰ ਸਿੰਘ ਬਾਬਾ ਫਤਿਹ ਸਿੰਘ ਨੂੰ ਜਿਸ ਵਕਤ ਸ਼ਹੀਦ ਕੀਤਾ ਜਾਂਦਾ ਹੈਗਾ ਮਾਤਾ ਗੁਜਰਕੌਰ ਨੂੰ ਸ਼ਹੀਦ ਕੀਤਾ ਜਾਂਦਾ ਹੈਗਾ ਅੱਜ ਜੇ ਅਸੀਂ ਦੁਨੀਆ ਦੇ ਵਿੱਚ ਦੇਖੀਏ ਤਾਂ ਤੀਸਰੀ ਸੰਸਾਰ ਦੀ ਜਿਹੜੀ جنگ ਆ ਉਹ ਸ਼ੁਰੂ ਹੋ ਚੁੱਕੀ ਆ ਜਿਵੇਂ 1521 ਦੇ ਵਿੱਚ ਬਾਬਰ ਪਾਪਾਂ ਦੀ ਜੰਗ ਲੈ ਕੇ ਕਾਬਲੋਂ ਚੱਲਿਆ ਸੀ ਅੱਜ ਦੁਨੀਆ ਦੇ ਵੱਖੋ ਵੱਖਰੇ ਮੁਖ ਉਸ ਪਾਪਾਂ ਦੀ ਜੰਦ ਨੂੰ ਲੈ ਕੇ ਨਿਕਲ ਚੁੱਕੇ ਨੇ ਇਹ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਲੜਾਈਆਂ ਚੱਲ ਰਹੀਆਂ ਨੇ ਜਦੋਂ ਇੱਥੇ ਸਹਬਜ਼ਾਦੇ ਸ਼ਹੀਦ ਹੋਏ ਸੀ ਨਵਾਬ ਮੁਹੰਮਦ ਸ਼ੇਰ ਖਾਨ ਸਾਹਿਬ ਮਲੇਰਕੋਟਲੇ ਦੇ ਉਹਨਾਂ ਦੀ ਛਾਏ ਦਸਵੇਂ ਪਾਸ਼ਾ ਨਾਲ ਕਿਸੇ ਵੀ ਕਿਸਮ ਦਾ ਵੈਰ ਸੀ ਵਿਰੋਧ ਸੀ ਉਹਨਾਂ ਨੇ ਉਸ ਵੇਲੇ ਸੂਬੇ ਸਰਹਦਰੂ ਕਿਹਾ ਸੀ ਆ ਕਿ ਕੁਰਾਨ ਸ਼ਰੀਫ ਦੇ ਵਿੱਚ ਇਸਲਾਮ ਦੇ ਮੁਤਾਬਕ ਬੱਚੇ ਸਾਡੀ ਸ਼ਰੀਅਤ ਦੇ ਮੁਤਾਬਕ ਬੱਚਿਆਂ ਨੂੰ ਕਦੇ ਸਜ਼ਾ ਨਹੀਂ ਦਿੱਤੀ ਜਾਂਦੀ ਔਰ ਸੋਚਾ ਆਨੰਦ ਨੇ ਉਹਦੀ ਪ੍ਰੋਡਤਾ ਕੀਤੀ ਸੀ ਪਰ ਸਿਖਾਣੇ ਅੱਜ ਤੱਕ ਹਾ ਦਾ ਨਾਰਾ ਯਾਦ ਰੱਖਿਆਗਾ ਅੱਜ 57 ਮੁਲਕ ਨੇ ਦੁਨੀਆ ਭਰ ਦੇ ਵਿੱਚ ਮੁਸਲਮਾਨਾਂ ਦੇ ਅੱਜ ਸਾਡਾ ਵਕਤ ਹੈ ਕਿ ਅਸੀਂ ਵੀ ਇਸੇ ਧਰਤੀ ਦੇ ਉੱਤੋਂ ਹਾ ਦਾ ਨਾਰਾ ਮਾਰੀਏ ਗਾਜ਼ਾ ਦੇ ਵਿੱਚ ਜਿਹੜੇ ਬੱਚੇ ਮਰ ਰਹੇ ਨੇ ਫਲਸਤੀਨ ਦੇ ਵਿੱਚ ਬੱਚੇ ਮਰ ਰਹੇ ਨੇ ਜਾਂ ਯੂਕਰੇਨ ਚ ਮਰ ਰਹੇ ਨੇ ਚਾਹੇ ਉਹ ਇਜ਼ਰਾਈਲ ਚ ਬੱਚੇ ਮਰ ਰਹੇ ਨੇ ਚਾਹੇ ਉਹ ਬੀਬੀਆਂ ਤੇ ਕਤਲ ਹੋ ਰਿਹਾ ਚਾਹੇ ਬਜ਼ੁਰਗਾਂ ਦਾ ਅੱਜ ਦੀ ਖਬਰ ਹੈ ਕਿ 18 ਬੰਦਿਆਂ ਦੇ ਉੱਤੇ ਗੋਲੀ ਚਲਾਈ ਗਈ ਸਿਰਫ ਉਹ ਲੈਣ ਲਾ ਕੇ ਖੜੇ ਸੀ ਕਿ ਸਾਨੂੰ ਕੁਝ ਖਾਣ ਨੂੰ ਮਿਲ ਜੇ ਗਾਜ਼ਾ ਦੇ ਵਿੱਚ ਤਾਂ ਇਸ ਤੋਂ ਅਸੀਂ ਗੁਰੂ ਦੇ ਸਿੱਖ ਇੱਕ ਵਾਰ ਫਿਰ ਪੂਰੀ ਦੁਨੀਆ ਦੇ ਵਿੱਚ ਉਸ ਅਸੀਂ ਵੀ ਹਾ ਦਾ ਨਾਰਾ ਮਾਰਦੇ ਆਂਗੇ ਉਹਨਾਂ ਮਜ਼ਲੂਮਾਂ ਦੇ ਨੂੰ ਰੱਖਿਆ ਕੀਤੀ ਜਾਵੇ ਜਿਹੜਾ ਸਾਡੇ ਯੂਨਾਈਟਿਡ ਨੇਸ਼ਨਸ ਹੈਗਾ ਦੁਨੀਆ ਦੀਆਂ ਤਾਕਤਾਂ ਨੇ ਉਹ ਇਸ ਗੱਲ 'ਤੇ ਧਿਆਨ ਦੇਣ ਕਿ ਜੋ ਲੜਾਈ ਲੜਨੀ ਹੈਗੀ ਉਹ ਅਲੱਗ ਹੁੰਦੀ ਹੈਗੀ ਇਹ ਵਾਰ ਕਰਾਈਮਸ ਹੁੰਦੀ ਹੈਗੀ ਕਿਸੇ ਹਸਪਤਾਲ ਤੇ ਹਮਲਾ ਕਰਨਾ ਬੱਚਿਆਂ ਨੂੰ ਮਾਰਨਾ ਭੁੱਖਿਆਂ ਨੂੰ ਮਾਰਨਾ ਔਰਤਾਂ ਨੂੰ ਮਾਰਨਾ ਬਜ਼ੁਰਗਾਂ ਨੂੰ ਮਾਰਨਾ ਇਹ ਜਿਹੜੇ ਬਿੱਲ ਲੈ ਕੇ ਆ ਰਹੇ ਹੋਗੇ ਇਹ ਆਪਾਂ ਤਾਂ ਦੇਖ ਰਹੇ ਹਾਂ ਕਿ ਬੇਅਦਬੀਆਂ 2015 ਤੋਂ ਬੁੱਜ ਜਵਾਰ ਸਿੰਘ ਵਾਲੇ ਤੋਂ ਸ਼ੁਰੂ ਹੋਈਆਂ ਨੇ ਇਹ ਭਰਾਵੋ ਜਿਹੜੀ ਇਹ ਜੜੀਆਂ ਹੈਗੀਆਂ ਨੇ ਇਹ ਬਹੁਤ ਦੁਨੀਆ ਦੀ ਤੁਸੀਂ ਦੁਨੀਆ ਦੀ ਤਾਕਤਾਂ ਤੁਹਾਡੇ ਵੱਲ ਨਿਗਾਹ ਲਾਈ ਬੈਠੀਆਂ ਨੇ 20ਵੀਂ ਸਦੀ ਦੇ ਵਿੱਚ ਧਿਆਨ ਦਿਓ afghanistan ਨੂੰ ਉੱਥੇ ਕੁਝ ਨਹੀਂ ਹੁੰਦਾ ਪਰ ਉੱਥੇ ਰੂਸ ਵੀ ਲੜਿਆ ਅਮਰੀਕਾ ਵੀ ਲੜਿਆ ਉਹਨੂੰ ਕਹਿੰਦੇ ਆ ਤਾਂ ਗ੍ਰੇਟ ਗੇਮ ਆ 20th ਸੈਂਚਰੀ ਵੀ ਮੀਨ ਸਦੀ ਦੀ ਉਹਨੂੰ ਗ੍ਰੇਟ ਗੇਮ ਗੇਮ ਖੇਡ ਨਹੀਂ ਹੁੰਦੀ ਗੇਮ ਦਾ ਮਤਲਬ ਸ਼ਿਕਾਰ ਹੁੰਦਾ ਹੈਗਾ ਉੱਥੇ ਤਾਂ ਜਿਹੜੇ ਖਣਿਜ ਪ੍ਰਧਾਰਥ ਨੇ ਜੋ ਉੱਥੋਂ ਦੇ ਵਿੱਚ ਮਿਨਰਲਸ ਪਏ ਨੇ ਹੋਰ ਉੱਥੋਂ ਦਾ ਜਿਹੜੇ ਰਾਸਤੇ ਜਿਹੜੇ ਦੁਨੀਆ ਨੂੰ ਨਿਕਲ ਨੇ ਉੱਥੇ ਬਿਜ਼ਨਸ ਹੋਣਾ ਉਹਨੂੰ ਕੰਟਰੋਲ ਕਰਨ ਦੀ ਖਾਤਰ ਉਦੋਂ ਰਸ਼ੀਆ ਨੂੰ ਕੰਟਰੋਲ ਖਾਤਰ ਦੀ ਖਾਤਰ ਕੀ ਉਹ ਇਧਰ ਸਮੁੰਦਰ ਦੇ ਨਾਂ ਨਾਲ ਲਾ ਕੇ ਲੱਗ ਜੇ ਇਹ ਇਸੇ ਕਰਕੇ ਉਹ ਲੜਾਈਆਂ ਲੜੀਆਂ ਨੇ ਪਰ 21ਵੀਂ ਸਦੀ ਦਾ ਨਵਾਂ ਨਾਮ ਆਏਗਾ ਦਾ ਨਿਊ ਗ੍ਰੇਟ ਗੇਮ ਜੋ ਹੁਣ ਤੁਸੀਂ ਦੇਖਦੇ ਹੋਗੇ ਇੱਕ ਨਿਊ ਗ੍ਰੇਟ ਗੇਮ ਆਗੀ ਜਿੱਚ ਪਾਕਿਸਤਾਨ ਵੀ ਹੈਗਾ ਇਰਾਨ ਵੀ ਹੈਗਾ ਮਿਡਲ ਈਸਟ ਵੀ ਹੈ ਸੀਰੀਆ ਵੀ ਹੈ ਜੇ ਗਵਾਂਡੀ ਦੇ ਘਰ ਦੇ ਵਿੱਚ ਅੱਗ ਲੱਗੀ ਹੋਵੇ ਤਾਂ ਸੇਗਾ ਆਪ ਨੂੰ ਵੀ ਲੱਗਦਾ ਹੈਗਾ ਅਸੀਂ ਵੀ ਉਸ ਗ੍ਰੇਟ ਗੇਮ ਦੇ ਕੁਝ ਹਿੱਸੇ ਦੇ ਵਿੱਚਾਂ ਜੋ ਇੱਥੇ ਤੁਸੀਂ ਦੇਖਦੇ ਹੋ ਬਹੁਤ ਵੱਡੇ ਟੋੜੇ ਸਿੱਖ ਚਿਹਰੇ ਹੁੰਦੇ ਹੈਗੇ ਪਰ ਉਹਨਾਂ ਨੂੰ ਧਰਮ ਦਾ ਪਰਿਵਰਤਨ ਕਰਾਉਣ ਦੇ ਲਈ ਪਰਵਜਨ ਕੀਤੇ ਜਾਂਦੇ ਆ ਪੁਲਿਸ ਦੀ ਵਰਦੀ ਪਾ ਕੇ ਧਰਮ ਦਾ ਪਰਵਜਨ ਕਰਕੇ ਤੁਹਾਡੀਆਂ ਧਰਮ ਬਦਲਾਅ ਕੀਤੇ ਜਾਂਦੇ ਹੈਗੇ ਇਹ ਸਾਰੇ ਤੁਹਾਡੇ ਇੱਥੋਂ ਇਹ ਇੱਕ ਬਹੁਤ ਵੱਡਾ ਹਿੱਸਾ ਹੈਗਾ ਤੁਹਾਨੂੰ ਸਿੱਖੀ ਤੋਂ ਵੀ ਦੂਰ ਕਰਦੇ ਹੈਗੇ ਬਹੁਤ ਵੱਡੀਆਂ ਤਾਕਤਾਂ ਇੱਥੇ ਆਈਆਂ ਹੋਈਆਂ ਨੇ ਔਰ ਜੇ ਮੈਂ ਇਸ ਦੱਸਣਾ ਚਾਹਣਾ ਸਰਕਾਰ ਨੂੰ ਤੁਸੀਂ ਤੁਹਾਨੂੰ ਪਤਾ ਹੈਗਾ ਕਿ ਪੰਜਾਬ ਦੇ ਲੋਕ ਜਜ਼ਬਾਤੀ ਨੇ ਖਾਸ ਤੌਰ ਤੇ ਜਿਹੜੇ ਸਿੱਖ ਅਸੀਂ ਜਜ਼ਬਾਤੀ ਹੁੰਨੇ ਆਗੇ ਅਸੀਂ ਆਪਦੇ ਗੁਰੂ ਨੂੰ ਬਹੁਤ ਛੇਤੀ ਸਮਰਮਤ ਆਂ ਔਰ ਅਸੀਂ ਇਸ ਨਿਸ਼ਚੈ ਨਾਲ ਚੱਲਦੇ ਆਂ ਕਿ ਪਰਨਾ ਮਰਨਖਪੂਰ ਜੀਵਨ ਕੀ ਛੜ ਆਸ ਜਦੋਂ ਵੀ ਸਾਨੂੰ ਕੋਈ ਲੱਗਦਾ ਕਿ ਅਸੀਂ ਆਪਦੇ ਗੁਰੂ ਦੇ ਲਈ ਆਪਦਾ ਸੀਸ ਪੇਟ ਕਰ ਦਿੰਨੇ ਆਂਗੇ ਇਸ ਕਰਕੇ ਬਹੁਤ ਸਾਰੇ ਮੈਂ ਹੁਣ ਜਿਸ ਦਿਨ ਇਹ ਅਸੀਂ ਮੋਰਚਾ ਦੇਖਿਆਗਾ ਲਾਇਆ ਹੋਇਆਗਾ ਭਾਈ ਗੁਰਜੀਤ ਸਿੰਘ ਨੇ ਉਦੋਂ ਤੱਕ ਸਾਰੇ ਸੁੱਤੇ ਪਏ ਸੀ ਜਿਸ ਦਿਨ ਇਹ ਬਿੱਲ ਪਾਸ ਹੁੰਦਾਗਾ ਮੈਂ ਤੁਹਾਡੇ ਸਾਹਮਣੇ ਇੱਕ ਮੈਂ ਇਹ ਅਖਬਾਰ ਲੈ ਕੇ ਆਂ ਦਾ ਟ੍ਰਿਬਿਊਨ ਇਹ ਜਿਹੜੇ ਬੁੱਧੀਜੀਵੀ ਹੁੰਦੇ ਆ ਕਿ ਕੁਝ ਟੇ ਕੁਝ ਸਿੱਧੇ ਨਹੀਂ ਹੁੰਦੇ ਇਹ ਲਿਖਿਆ ਹੈਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ ਜਗਰੂਪ ਸਿੰਘ ਸਿੱਖੋਂ ਦਾ ਸੈਕ੍ਰੀਟ ਲੇਜ ਲੋ ਅ ਮਿਸਗਾਈਡਡ ਪੋਲੀਟੀਕਲ ਅਜੰਡਾ ਇਹਦੇ ਵਿੱਚ ਜੜੀਆਂ ਲਾਈਨਾਂ ਨੇ ਦੋ ਚਾਰ ਲੈਣਾ ਹੁੰਦੀਆਂ ਨੇ ਜਿਹੜਾ ਸਾਰਾ ਕੁਝ ਬਦਲ ਗਿਆ ਉਹ ਕਹਿੰਦਾ ਦਾ ਪੀਪਲ ਹੈ ਪੰਜਾਬ ਹੈ ਸਫਰਡ ਦਾ ਡੈਡਲੀ ਮਿਕਸਚਰ ਆਫ ਰਿਲੀਜੀਅਨ ਐਂਡ ਪੋਲਿਟਿਕਸ ਇਨ ਦਾ ਰੀਸੈਂਟ ਪਾਸਟ ਹੁਣ ਤੁਹਾਡੇ ਦੇ ਉੱਤੇ ਸ਼੍ਰੀ ਕਾਦ ਤਕਸਾਲ ਦੀ ਜਿਹੜੀ ਅਸੀਂ ਗੱਲ ਮੀਰੀ ਪੀਰੀ ਦੇ ਸਿਧਾਂਤ ਦੇ ਦੋਤੇ ਆਏ ਹਮਲੇ ਹੁੰਦੇ ਹੈਗੇ ਇਹ ਤੁਹਾਨੂੰ ਦੂਰ ਕਰਨਾ ਚਾਹੁੰਦੇ ਹੋ ਸਿਧਾਂਤ ਤੋਂ ਇਹ ਕਹਿੰਦੇ ਰਾਜਨੀਤੀ ਦੇ ਸਿਆਸਤ ਬਿਲਕੁਲ ਵੱਖਰੀ ਕਰ ਦਿਓ ਇਹ ਹੁੰਦੇ ਆ ਚਨੱਕਿਆ ਯੂਨੀਵਰਸਿਟੀ ਬਿਹਾਰ ਦਾ ਇੱਕ ਮੁਸਲਮਾਨ ਵਾਈਸ ਚਾਂਸਲਰ ਲਿਖਦਾ ਹੈਗਾ ਕਿ ਜੇ ਇਹ ਐਕਟ ਪਾਸ ਹੋ ਗਏ ਤਾਂ ਜਿਹੜੀ ਸਾਡੀ ਬੋਲਣ ਦੀ ਆਜ਼ਾਦੀ ਖਤਮ ਹੋ ਜੂ ਪਰ ਭਰਾਵੋ ਇਹ ਦੋ ਐਕਟ ਹੈਗੇ ਜੋ ਮੈਨੂੰ ਪਾਈ ਗੁਰਪ੍ਰੀਤ ਸਿੰਘ ਨੇ ਦਿੱਤੇ ਹੋਏ ਸੀ ਇੱਕ ਦਿਨ ਜਿਹੜਾ ਪਹਿਲਾਂ ਹੌਂਟਪਾਰਟਮੈਂਟ ਨੇ ਦਿੱਤਾ ਔਰ ਹੁਣ ਇਹਦੇ ਵਿੱਚ ਤਾਂ ਕੋਈ ਬੋਲਣ ਦੀ ਆਜ਼ਾਦੀ ਦੇ ਪਰ ਕੋਈ ਗੱਲ ਹੀ ਨਹੀਂ ਹੋ ਰਹੀ ਇਹ ਤੁਹਾਡੇ ਤੇ ਜਿਹੜੇ ਹਮਲੇ ਹੁੰਦੇ ਆ ਨਾ ਇਹ ਸਾਰੇ ਦੇ ਸਾਰਾ ਇੱਕ ਵਰਤਾਰਾ ਬਹੁਤ ਵੱਡਾ ਇੱਕ ਚੱਕਰ ਵੀਊ ਹੈਗਾ ਇੱਕ ਗੱਲ ਯਾਦ ਰੱਖਿਓ ਇੱਥੇ ਉਹ ਸ਼ਕਤੀਆਂ ਵੀ ਆ ਜਿਹੜੀਆਂ ਰੱਬ ਤੇ ਯਕੀਨ ਨਹੀਂ ਕਰਦੀਆਂ ਤੁਹਾਡੇ ਰੰਗ ਪੱਗਾਂ ਦੇ ਉਹ ਰੰਗ ਲਾਲ ਤੋਂ ਹੋਰ ਰੰਗ ਹੋ ਚੁੱਕੇ ਹੈਗੇ ਤੁਹਾਡੇ ਵਿੱਚ ਬੈਠ ਕੇ ਤੁਹਾਡੇ ਹੱਕਾਂ ਦੀ ਗੱਲ ਕਰਕੇ ਹਾਂ ਜੀ ਯਾਦ ਰੱਖਿਓ ਤੁਹਾਡੀਆਂ ਜ਼ਮੀਨਾਂ ਬਚਾਉਂਦੇ ਤੁਹਾਡੀਆਂ ਜ਼ਮੀਨਾਂ ਨੂੰ ਵੀ ਪੈਣਗੇ ਤੇ ਦਰਬਾਰ ਸਾਹਿਬ ਦੇ ਸੋਨੇ ਦੀ ਵੀ ਗੱਲ ਆਉਣ ਵਾਲੇ ਦਿਨਾਂ 'ਚ ਹੋਇਆ ਕਰੂਗੀ ਤੁਸੀਂ ਗੱਲ ਤੁਸੀਂ ਮੇਰੀ ਗੱਲ ਸਮਝ ਗਏ ਹੋਵਗੇ ਤਾਂ ਇਸ ਗੱਲ ਦਾ ਧਿਆਨ ਰੱਖਿਓ ਇਹ ਐਕਟ ਸਾਨੂੰ ਇਸ ਕਰਕੇ ਜ਼ਰੂਰੀ ਹੈ ਸਾਨੂੰ ਵੀ ਪਤਾ ਕਿ ਖਾਲਸਾ ਦੀ ਆਪਦੀ ਪਰੰਪਰਾ ਹੁੰਦੀ ਹੈਗੀ ਖਾਲਸਾ ਕਿਸੇ ਤੋਂ ਪੁੱਛਦਾ ਨਹੀਂ ਹੁੰਦਾ ਜਿਸ ਵਕਤ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈਗੀ ਪਰ ਅਸੀਂ ਇਹ ਮੈਨੂੰ ਇਹ ਤੁਹਾਨੂੰ ਮੈਂ ਦੱਸ ਦਿੰਨਾ ਸਭ ਤੋਂ ਵੱਡਾ ਜਿਹੜਾ ਇੱਥੇ ਸ਼ਿਕਾਰ ਹੋਣਗੇ ਪਿਛਲੇ ਸਮੇਂ ਤੋਂ ਹਿੰਦੂ ਭਰਾਮਾਂ ਨੂੰ ਡਰਾ ਕੇ ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਚੱਲੀ ਸੀਗੀ 1978 ਤੋਂ ਬਾਅਦ ਧਰਮਯੁੱਧ ਮੋਰਚਾ ਲੱਗਿਆ ਉਦੋਂ ਉਸ ਤੋਂ ਬਾਅਦ ਹੁਣ ਤੁਸੀਂ ਕੀ ਸੋਚਦੇ ਹੋਗੇ ਜਦੋਂ ਗੱਲ ਕਰਦੇ ਆ ਇਹ ਤਾਂ ਹਿੰਦੂ ਸਿੱਖਾਂ ਦੀ ਲੜਾਈ ਆ ਲੜਾਈ ਤਾਂ ਪੰਜਾਬ ਦੇ ਹਿੱਤਾਂ ਦੀ ਸੀ ਤੁਹਾਨੂੰ ਬਹੁਤ ਸਾਰੇ ਥਾਵਾਂ ਦੇ ਉੱਤੋਂ ਤੁਹਾਡੇ ਉੱਤੇ ਹਮਲੇ ਹੁੰਦੇ ਆਗੇ ਵੱਖੋ ਵੱਖਰੇ ਹਮਲੇ ਹੁੰਦੇ ਆਗੇ ਸਾਨੂੰ ਵੀ ਪਤਾ ਹੈਗਾ ਕਿ ਸਿੱਖ ਸਿਧਾਂਤ ਕੀ ਕਹ ਰਿਹਾ ਹੈਗਾ ਪਰ ਇਸ ਸਮੇਂ ਦੀ ਜ਼ਰੂਰਤ ਹੈ ਲੋ ਇਸ ਲੋ ਦੇ ਵਿੱਚ ਹਿੰਦੂਆਂ ਦਾ ਵੀ ਫਾਇਦਾ ਹੈਗਾ ਸਿੱਖਾਂ ਦਾ ਵੀ ਫਾਇਦਾ ਹੈਗਾ ਮੁਸਲਮਾਨਾਂ ਦਾ ਵੀ ਹੈ ਅਸਾਈਆਂ ਦਾ ਵੀ ਹੈ ਇੱਕ ਬਿੱਲ ਪਾਸ ਹੋਇਆ ਜਿਹਨੂੰ ਕਹਿੰਦੇ ਹੈਗੇ ਜਦ 1991 ਚ ਲੋ ਬਾਬਰੀ ਮਸਜਿਦ ਦੇ ਵਿੱਚੋਂ ਹੋਇਆ ਸੀ ਆ ਉਸ ਵੇਲੇ ਸੀ ਆ ਕਿ ਜਿਹੜੇ ਧਾਰਮਿਕ ਥਾਂ ਹੈਗੇ ਉਸ ਤੋਂ ਬਾਅਦ ਕਿਸ ਦੀ ਛੇੜਛਾੜ ਨਹੀਂ ਹੋਊਗੀ ਆ ਅੱਜ ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਰਾਹੀਂ ਚੈਲੰਜ ਕੀਤਾ ਗਿਆ ਕਿ ਇਹ ਲਾਅ ਬਿਲਕੁਲ ਗਲਤ ਬਣਿਆ ਹੈਗਾ ਹੋਰ ਵੀ ਬਹੁਤ ਸਾਰੇ ਥਾਵਾਂ ਨੇ ਧਾਰਮਿਕ ਥਾਵਾਂ ਜਿਹੜੀਆਂ ਬਣਾਈਆਂ ਚ ਹਨ ਔਰ ਮੈਂ ਤੁਹਾਨੂੰ ਦੱਸਣਾ ਚਾਹਣਾ 18 ਮਸਜਿਦਾਂ ਨੇ ਪੰਜਾਬ ਦੀਆਂ ਜਿਹਨੂੰ ਸੁੰਨੀ ਬੋਰ ਨੇ ਖਾਦਸ਼ਾ ਪ੍ਰਗਟ ਕੀਤਾ ਹੈਗਾ ਕਿ ਉਹਨਾਂ ਨੂੰ ਵੀ ਤੋੜਿਆ ਜਾਊਗਾ ਇਸ ਕਰਕੇ ਪੰਜਾਬ ਦੀ ਬਰਬਾਦੀ ਨਾ ਹੋਵੇ ਇੱਥੇ ਜੇ ਤੁਹਾਡੀ ਤੁਸੀਂ ਇਕੱਠੇ ਰਹੋਗੇ ਤਾਂ ਬਾਲ ਮਿਲੂਗਾ ਤਾਂ ਤੁਸੀਂ ਦੇਖੋ ਵੀ ਜੋ ਹਾਲਾਤ ਅਸੀਂ ਸਾਡੇ ਨਾਲ ਹੋਣਾ ਹੈਗਾ ਸਾਡਾ ਬਹੁਤ ਕੁਝ ਹੋਣਾ ਹੈਗਾ ਆ ਜਿਹੜਾ ਤੁਸੀਂ 65 ਹਜ਼ਾਰ ਏਕੜ ਦੀ ਗੱਲ ਹੈਗੀ ਹੈ ਇਹ ਵੀ ਤੋੜਦੇ ਹਮਲਾ ਹੀ ਹੈਗਾ 1947 ਤੋਂ ਬਾਅਦ ਐਡਾ ਵੱਡਾ ਜਾੜਾ ਸਾਡਾ ਹੁਣ ਇਹਨਾਂ ਨੇ ਕਰਨਾ ਹੈਗਾ ਪਰ ਮੈਂ ਅੱਜ ਦੇ ਮੈਂ ਜਿਹੜਾ ਵਿਸ਼ਾ ਹੈਗਾ ਉਹਦੇ ਤੇ ਆਉਣਾ ਚਾਹਣਾਗਾ ਇਹ ਉਹ ਵਿਸ਼ਾ ਹੈਗਾ ਕਿ ਜਿਹੜਾ ਰਿਲੀਜੀਅਸ ਜਿਹੜਾ ਬਿੱਲ ਹੈਗਾ ਇਹ ਕਿਉਂ ਜ਼ਰੂਰੀ ਹੈਗਾ ਔਰ ਇਹਦੇ ਵਿੱਚ ਕੀ ਕੀ ਸਾਨੂੰ ਉਹਨਾਂ ਨੇ ਕਿਹਾਗਾ ਔਰ ਮੈਂ ਸਿਰਫ ਇਹਦੇ ਵਿੱਚ ਬਾਕੀ ਦਾ ਹਰ ਕੋ ਨੂੰ ਪਤਾ ਹੁੰਦਾ ਹੈਗਾ ਜਿਹੜਾ ਕੋਰਟ ਆਫ ਸੈਸ਼ਨ ਹੈਗਾ ਸੈਸ਼ਨ ਦੀ ਕਚੈਰੀ ਜਾਂਦਾ ਜਿਹੜੀ ਵੱਡੀ ਕਚੈਰੀ ਹੁੰਦੀ ਹੈ ਕਬਾ ਥੱਲੇ ਮੈਜਿਸਟ੍ਰੇਟ ਜਾਂਦੇ ਆ ਇਹ ਉਹਦੇ ਵਿੱਚ ਸਾਡੀ ਮੰਗ ਸੀ ਕਿ ਇਹ ਰੱਖਿਆ ਜਾਵੇ ਉਹ ਇਸ ਕਰਕੇ ਮੰਗ ਰੱਖੀ ਗਈ ਸੀਗੀ ਕਿ ਜੇਰਾ ਥਲੜਾ ਮੈਜਿਸਟਰੇਟ ਹੁੰਦਾਗਾ ਤੁਸੀਂ ਦੇਖਿਆ 326 ਦੇ ਵਿੱਚ 10 ਸਾਲ ਦੀ ਕੈਦ ਹੁੰਦੀ ਹੈ ਆ ਪਿੰਡਾਂ ਦੇ ਦੇਖਿਓਗੇ ਪਰ ਕਿਸੇ ਨੂੰ 3 ਸਾਲ ਤੋਂ ਵੱਧ ਦੀ ਸਜ਼ਾ ਨਹੀਂ ਦਿੱਤੀ ਜਾਂਦੀ ਕਿਉਂਕਿ ਮੈਜਿਸਟਰੇਟ ਦੀ ਪਾਵਰ 3 ਸਾਲ ਹੁੰਦੀ ਆ ਕੋਰਟ ਆਫ ਸੈਸ਼ਨ ਦੀ ਜਿਹੜੀ ਪਾਵਰ ਸਜ਼ਾ ਦੇਣ ਦੀ ਵੱਧ ਹੁੰਦੀ ਹੈਗੀ ਔਰ ਉਥੇ ਛੇਤੀ ਕੇਸ ਦਾ ਨਿਆਂ ਹੁੰਦਾ ਹੈਗਾ ਇਸ ਕਰਕੇ ਇਸ ਚੀਜ਼ ਨੂੰ ਕਰਦੇ ਆਗੇ ਪਰ ਜੋ ਸਾਨੂੰ ਇੱਕ ਪਹਿਲਾ ਖਾਡਾ ਦਿੱਤਾ ਗਿਆ ਔਰ ਸਾਨੂੰ ਇੱਕ ਹੋਣ ਵਾਲਾ ਖਾਡਾ ਦਿੱਤਾ ਗਿਆ ਉਹਦੇ ਵਿੱਚ ਇੱਕ ਬਹੁਤ ਫਰਕ ਪੈ ਚੁੱਕਿਆਗਾ ਫਰਕ ਇਹ ਪੈ ਚੁੱਕਿਆਗਾ ਕਿ ਕੱਲੋਂ ਗੁਰੂ ਗ੍ਰੰਥ ਸਾਹਿਬ ਨਾ ਜਾਣੇ ਜਾਂ ਭਗਵਦ ਗੀਤਾ ਕੁਰਾਨ ਬਾਈਬਲ ਦੀ ਜੇਕਰ ਬੇਅਦਬੀ ਹੁੰਦੀ ਹੈਗੀ ਪੁਲਿਸ ਉਹਨੂੰ ਇਕੱਠਾ ਕਰਕੇ ਜਿੱਥੇ ਉਹਨੂੰ ਆਪ ਦੀ ਕਸਟਡੀ ਦੇ ਵਿੱਚ ਉਹਨੂੰ ਕਸਟਡੀ ਚ ਕਿਹਾ ਜਾਂਦਾ ਲੈ ਕੇ ਉਹਨੂੰ ਉਹਦਾ ਪਲੰਦਾ ਤਿਆਰ ਹੁੰਦਾ ਹੈਗਾ ਉਹ ਫਿਰ ਮਾਲਖਾਨੇ ਚ ਭੇਜਿਆ ਜਾਂਦਾ ਹੈਗਾ ਮਾਲਖਾਨੇ ਦੇ ਜਿੱਦਾ ਬੜਾ ਸ਼ਰਾਬ ਦੇ ਦੇ ਵੀ ਵੱਡੇ ਵੱਡੇ ਢੋਲ ਪਏ ਹੁੰਦੇ ਹੈਗੇ ਜਿਹੜਾ ਨੇ ਕਤਲ ਕੀਤੇ ਹੈਗੇ ਜਿਨ੍ਹਾਂ ਨੇ ਬਲਾਤਕਾਰੀਆਂ ਦੇ ਵੀ ਜਿਹੜਾ ਜੋ ਉੱਥੇ ਕੱਪੜੇ ਪਏ ਹੁੰਦੇ ਹੈਗੇ ਤਾਂ ਇਸ ਕਰਕੇ ਜਿਹੜੀ ਸਾਡੇ ਅਸੀਂ ਇਹਦੇ ਵਿੱਚ ਇਹ ਪ੍ਰਪੋਜ਼ ਕਰਾਂਗੇ ਭਾਈ ਸਾਹਿਬ ਕਿ ਜਿਹੜੇ ਇਸ ਥਾਵਾਂ ਦੇ ਲਈ ਇਹਦੇ ਲਈ ਸਾਨੂੰ ਪੰਜਾਬ ਪੁਲਿਸ ਰੂਲ ਰੂਲ ਨੰਬਰ 22 ਰੂਲ ਨੰਬਰ 27 ਦੇ ਵਿੱਚ ਐਮੈਂਡਮੈਂਟ ਮੰਗਾਂਗੇ ਹਾਈ ਕੋਰਟ ਆਰਡਰ ਐਂਡ ਰੂਲਸ ਜਿਹੜੇ ਪੰਜਾਬ ਰਾਣ ਹਾਈ ਕੋਰਟ ਦੇ ਆ ਉਹਦੇ ਵਿੱਚ ਕੀ ਉਹਦੇ ਵਿੱਚ ਮਦਾਂ ਦੇ ਵਿੱਚ ਅਸੀਂ ਮੰਗਾਂਗੇ ਕਿ ਇਹਨਾਂ ਦੇ ਲਈ ਜਿਹੜੀ ਗੱਲ ਹੈਗੀ ਕਿ ਜਿਹੜੇ ਉਹ ਨੂੰ ਕੇਸ ਪ੍ਰੋਪਰਟੀ ਹੁੰਦੀ ਹੈਗੀ ਉਹਨੂੰ ਟਰਾਇਲ ਤੋਂ ਪਹਿਲਾਂ ਮਤਲਬ ਕੇਸ ਚੱਲਣ ਤੋਂ ਪਹਿਲਾਂ ਟਰਾਇਲ ਕੇਸ ਚੱਲਣ ਤੋਂ ਪਹਿਲਾਂ ਤੇ ਫੈਸਲਾ ਹੋਣ ਤੋਂ ਬਾਅਦ ਉਹਦੇ ਲਈ ਕੀ ਕੀ ਸ਼ਰਤਾਂ ਜਾਂ ਨਿਯਮ ਹੋਣੇ ਚਾਹੀਦੇ ਆ ਇਹਨਾਂ ਨੇ ਜਿਹੜਾ ਹੁਣ ਹੁਣ ਵਾਲਾ ਖਾਡਾ ਭੇਜਿਆ ਹੈਗਾ ਉਹਦੇ ਚ ਪਾਵਰ ਟੂ ਮੇਕ ਰੂਲਸ ਹੁੰਦੇ ਆ ਰੂਲ ਕੀ ਹੁੰਦੇ ਆ ਕਿ ਹੁਣ ਕਾਨੂੰਨ ਦਾ ਬਣਾਤਾ ਹੈਗਾ ਇਹ ਚ ਦੱਸਿਆ ਜਾਂਦਾ ਵੀ ਕਿਹੜੀ ਕਚੈਰੀ ਦੇ ਵਿੱਚ ਲੱਗੂਗਾ ਤੁਹਾਡਾ ਕੇਸ ਕਿਹੜਾ ਡੀਐਸਪੀ ਲੈਵਲ ਦਾ ਇਹ ਚ ਉਹਨਾਂ ਨੇ ਲਿਖਿਆ ਹੈਗਾ ਕਿ ਪੁਲਿਸ ਅਫਸਰ ਘੱਟ ਤੋਂ ਘੱਟ ਲੱਗੂਗਾ ਜਿਹੜਾ ਤੁਹਾਡੀ ਇਨਕੁਆਇਰੀ ਕਰੂਗਾ ਔਰ ਤੁਹਾਨੂੰ ਕਿੰਨੀ ਉਹ ਸਜ਼ਾ ਹੋਊਗੀ ਔਰ ਉਹਨਾਂ ਨੇ ਇਹ ਕਹਿ ਵੀ ਜੇ 2 ਸਾਲ ਦੇ ਤੱਕ ਸਾਨੂੰ ਕੋਈ ਲੱਗਦਾ ਤਾਂ ਅਸੀਂ ਇਹ ਚ ਕੋਈ ਸੋਧ ਕਰ ਦਿਆਂਗੇ ਪਰ ਉਹਨਾਂ ਨੇ ਦੇ ਵਿੱਚ ਇੱਕ ਚੀਜ਼ ਚੱਕਤੀ ਰੂਲ ਬਣਾਉਣ ਲਈ ਰੂਲ ਕੀ ਹੁੰਦੇ ਆ ਕਾਨੂੰਨ ਬਣ ਜਾਂਦਾ ਪਰ ਉਹਨੂੰ ਚਲਾਉਣ ਦਾ ਸਿਸਟਮ ਕਿਹੜਾ ਹੈਗਾ ਉਹ ਰੂਲ ਦੇ ਵਿੱਚ ਹੁੰਦਾ ਹੈਗਾ ਤੇ ਅਸੀਂ ਇਹ ਕਹਿਣੇ ਆਂਗੇ ਕਿ ਉਹ ਰੂਲ ਵੀ ਇਹਦੇ ਵਿੱਚ ਰੱਖੇ ਜਾਣ ਬਕਾਇਦਾ ਤੌਰ ਤੇ ਵੀਡੀਓਗ੍ਰਾਫੀ ਕੀਤੀ ਜਾਵੇ ਹਰ ਚੀਜ਼ ਆਡੀਓ ਰਿਕਾਰਡਿੰਗ ਕੀਤੀ ਜਾਵੇ ਤਾਂ ਜੋ ਇਸ ਚੀਜ਼ ਦਾ ਹੈਗਾ ਔਰ ਕਿਉਂਕਿ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਹੁਣ ਮੈਂ ਹੁਣ ਸੁਣ ਰਿਹਾ ਸੀ ਭਾਈ ਸਵਰਨ ਸਿੰਘ ਭੰਦੇਰ ਨੂੰ ਉਹ ਕਹਿ ਰਹੇ ਸੀ ਕਿ ਜੀ ਦਿੱਲੀ ਦੇ ਜਿਹੜੇ ਦੰਗੇ ਹੋਏ ਆ ਦੰਗਿਆਂ ਨੂੰ ਰੌਇਟਸ ਕਹਿੰਦੇ ਆ ਇੱਕ ਸ਼ਬਦ ਨੇ ਸਾਡੀ ਕੌਮ ਨੂੰ ਬਹੁਤ ਪਿੱਛੇ ਪਾਤਾ ਦੰਗਿਆਂ ਨਾਲ ਰੌਇਟਸ ਦਾ ਮਤਲਬ ਇਹ ਹੁੰਦਾ ਹੈਗਾ ਦੋ ਫਿਰਕਿਆਂ ਦੀ ਆਪਸ ਚ ਲੜਾਈ ਸਾਡਾ ਅਸੀਂ ਤਾਂ ਕਿਸੇ ਤਰ੍ਹਾਂ ਦੀ ਲੜਾਈ ਨਹੀਂ ਕੀਤੀ ਸਾਡਾ ਤਾਂ ਕਤਲੇਆਮ ਹੋਇਆ ਜਿਹਨੂੰ ਕੀ ਪ੍ਰੋਗਰਾਮ ਕਹਿੰਦੇ ਆ ਇੰਗਲਿਸ਼ ਦੇ ਵਿੱਚ ਸਾਡੀ ਨਸਲ ਖੁਸ਼ੀ ਹੋਈ ਸੀ ਤੁਸੀਂ ਦੇਖੋ ਅੱਜ ਤੱਕ ਵੀ ਤੁਸੀਂ ਦੰਗੇ ਕਈ ਜੰਨੇ ਹੋਗੇ ਤਾਂ ਤੁਸੀਂ ਦਾ ਆਪ ਦਾ ਕੀ ਹਿਸਾਬ ਹੀ ਹਾਰ ਜਾਣੇ ਹੋ ਨਾ ਸਾਨੂੰ ਕਿਸੇ ਲੀਡਰ ਨੇ ਦੱਸਿਆਗਾ ਦੂਸਰੀ ਗੱਲ ਮੈਨੂੰ ਭਾਈ ਸਾਹਿਬ ਮੇਰੇ ਤੋਂ ਪਹਿਲਾਂ ਬੋਲ ਰਹੇ ਸੀ ਉਹ ਕਹਿੰਦੇ ਸੀ ਗੁਰਦੁਆਰਿਆਂ 'ਚ ਦੇਖੋ ਗੁਰਦੁਆਰਿਆਂ 'ਚ ਬੈਠ ਕੇ ਕੋਈ ਮਤਾ ਨਾ ਪਾ ਲਿਓ ਪੰਚਾਇਤ ਦਾ ਨਾ ਕਦੇ ਵੀ ਭੁੱਲ ਕੇ ਨਹੀਂ ਪੰਚਾਇਤ ਦਾ ਕੰਮ ਪੰਚਾਇਤ 'ਚ ਗ੍ਰਾਮ ਸਭਾ ਦੇ ਵਿੱਚ ਮਤਾ ਪਾਸ ਕਰ ਸਕਦੇ ਹੋਗੇ ਉਹ ਵੀ ਇੱਕ ਸਾਂਝੀ ਥਾਂ ਦੇ ਉੱਤੇ ਕੋਈ ਧਾਰਮਿਕ ਥਾਂ ਦੇ ਉੱਤੇ ਨਹੀਂ ਐ ਕਰਨਾ ਕਿਉਂਕਿ ਜਿਹੜਾ ਸੰਵਿਧਾਨ ਹੈਗਾ ਉਹ ਚ ਇੱਕ ਸ਼ਬਦ ਆਉਂਦਾ ਸਾਇਕੂਲਰ ਟੋੜਾ ਕੇਸ ਉਸੇ ਵਕਤ ਜਿਹੜਾ ਤੁਹਾਡਾ ਲਾਅ ਹੈਗਾ ਤੁਹਾਡੇ ਦੁਸ਼ਮਣ ਬਹੁਤ ਬੈਠੇ ਹੈਗੇ ਤੁਹਾਡੇ ਪੈਰਾਂ ਦੇ ਵਿੱਚ ਅੜਿੱਕੜਾਂ ਵਾਲੇ ਬਹੁਤ ਬੈਠੇ ਆ 2027 ਦੇ ਇਹਨੇ ਸਿਆਸੀ ਰੋਟੀਆਂ ਸੇਕਣੀਆਂ ਨੇ ਉਹਨਾਂ ਦੀ ਹੱਕ ਤੁਹਾਡੇ ਤੇ ਆ ਇਸ ਐਕਟ ਤੇ ਆ 6 ਮਹੀਨਿਆਂ ਦਾ ਟਾਈਮ ਹੈ ਜਿਹੜਾ ਉਹ ਮੈਂ ਸਰਕਾਰ ਨੂੰ ਕਹਿੰਦਾ ਬਹੁਤ ਜ਼ਿਆਦਾ ਰੱਖਿਆਗਾ ਇਹ ਐਕਟ ਪਾਸ ਜੇ ਹੋ ਵੀ ਗਿਆ ਤਾਂ ਬੈਬਲ ਬੁਰਗਾੜੀ ਦਾ ਇਨਸਾਫ ਨਹੀਂ ਫੇਰ ਵੀ ਹੋਣਾ ਕਿਉਂਕਿ ਇਹ ਜਿਸ ਦਿਨ ਪਾਸ ਹੋਊਗਾ ਉਸ ਦਿਨ ਤੋਂ ਲਾਗੂ ਹੋਊਗਾ ਨਾ ਕਿ ਜਿਹੜਾ ਪਿਛਲਾ ਸਮਾਂ ਉਸ ਤੋਂ ਲਾਗੂ ਹੋਊਗਾ ਜੇ 2012 ਦੇ ਵਿੱਚ ਡੇਰੇ ਸੱਚੇ ਸੌਦੇ ਦੀ ਸਰਕਾਰ ਉਸ ਵੇਲੇ ਦੀ ਕੈਨਸਲੇਸ਼ਨ ਨਾ ਮੂਵ ਕਰਦੀ ਤਾਂ ਅੱਜ ਇਹ ਅਸੀਂ ਦਿਨਾਂ ਦੇਖਣੇ ਪੈਂਦੇ ਤੇ ਸਾਨੂੰ ਇਹ ਐਕਟ ਤੱਕ ਨਾ ਪਹੁੰਚਣਾ ਪੈਂਦਾ ਇਹ ਤਾਂ ਮੈਂ ਇੱਕ ਤੁਹਾਨੂੰ ਸਿਰਫ ਇੰਨੀ ਕੀ ਦੱਸ ਇਹ ਗੱਲ ਦੱਸ ਦਾਂਗਾ ਉਸ ਤੋਂ ਮੈਂ ਅਗਲੀ ਗੱਲ ਇਹ ਤੁਹਾਨੂੰ ਕਹਿਣਾ ਚਾਹਣਾਗਾ ਤੁਹਾਡੇ ਰਹੀ ਕੀ ਜਿੱਥੇ ਵੀ ਕੋਈ ਝੂਠਾ ਪੁਲਿਸ ਮੁਕਾਬਲਾ ਕਰਦੀ ਹੈਗੀ ਲਾਇਅਲਸ ਫਾਰ ਹਿਊਮਨ ਰਾਈਟਸ ਇੰਟਰਨੈਸ਼ਨਲ ਸਰਾਨਮ ਕਿਰਨ ਸਿੰਘ ਵਕੀਲ ਦਾ ਨਾਮ ਸੁਣਿਆ ਹੋਊਗਾ ਸਾਡੀ ਉਹ ਜਥੇਬੰਦੀ ਹੈਗੀ ਸਾਨੂੰ ਜਿੱਥੇ ਕਹੋਂਗੇ ਜਸਵੰਤ ਪੰਜਾਬ ਦਾ ਉਹ ਦੌਰ ਸੀ ਆ ਜਿਸ ਦੇ ਵਿੱਚ ਸਾਡੇ ਧੀਆਂ ਪੈਣਾ ਦੀਆਂ ਅਜ਼ਮਤਾਂ ਲੁੱਟੀਆਂ ਗਈਆਂ ਸਾਡੇ ਪੱਪ ਜਿਹੜੇ ਬਜ਼ੁਰਗਾਂ ਦੀਆਂ ਪੱਗਾਂ ਰੋਲੀਆਂ ਗਈਆਂ ਸਾਡੇ ਬੱਚਿਆਂ ਨੂੰ ਦਾ ਕੀ ਹਾਲ ਕੀਤਾ ਗਿਆ ਸਾਡੀ ਜਥੇਬੰਦੀ ਉਸ ਵਕਤ ਵੀ ਲੜਾਈ ਲੜਦੀ ਸੀ ਤੇ ਹੁਣ ਵੀ ਨਿਸ਼ਕਾਮ ਹੋ ਕੇ ਲੜੂਗੀ ਜਿੱਥੇ ਸਾਡੀ ਜ਼ਰੂਰਤ ਹੈ ਔਰ ਇਹਦੇ ਬਾਰੇ ਜੋ ਕੁਝ ਹੋਊਗਾ ਭਾਈ ਗੁਰਪ੍ਰੀਤ ਸਿੰਘ ਬੈਠੇ ਨੇ ਵੱਡੇ ਭਰਾ ਅਮਿਤੋਜ ਮਾਨ ਜੀ ਬੈਠੇ ਨੇ ਅਸੀਂ ਤੁਹਾਡੇ ਨਾਲ ਪੂਰਨ ਸਹਿਯੋਗ ਕਰਾਂਗੇ ਜਿੱਥੇ ਸਾਡੀ ਕੋਈ ਜ਼ਰੂਰਤ ਹੈਗੀ ਸਾਨੂੰ ਦੱਸਿਓ ਪਰ ਮੇਰੀ ਇੱਕੋ ਬੇਨਤੀ ਹੈਗੀ ਜਿਵੇਂ ਮੈਂ ਅਖੀਰ ਤੇ ਇੱਕੋ ਗੱਲ ਕਹਿਣੀ ਚਾਹਣਾ ਤੁਹਾਨੂੰ ਫਿਰ ਮੈਂ ਉੱਥੇ ਹੀ ਲੈ ਗੱਲ ਮੋੜ ਕੇ ਲੈ ਕੇ ਆਉਣਾ ਚਾਹਣਾਗਾ ਗਾਜ਼ਾ ਦੀ ਮੈਂ ਪਹਿਲਾਂ ਗੱਲ ਕਹਿਣੀ ਸੀ ਨਿੰਗ ਸਿੰਘ ਜਥੇਬੰਦੀਆਂ ਵੀ ਬੈਠੀਆਂ ਨੇ ਸਾਰੀਆਂ ਕੋਈ ਵੀ ਗਰਮ ਖੂਨ ਦਾ ਵਾਲਾ ਲੈ ਕੇ ਐਕਸ਼ਨ ਨਾ ਲਿਓ ਦੁਨੀਆਂ ਦੇ ਵਿੱਚ ਯਹੂਦੀਆਂ ਦੀ ਸਭ ਤੋਂ ਵੱਧ ਇੱਜ਼ਤ ਸੀ ਵੀ ਇਹਨਾਂ ਦਾ ਸਭ ਤੋਂ ਤਸ਼ੱਦਦ ਹੋਇਆ ਉਸ ਤੋਂ ਬਾਅਦ ਸਿੱਖਾਂ ਦੀ ਹੈ ਤੁਹਾਡੇ ਉਹ ਹਾਲ ਕਰਨ ਦੇ ਲਈ ਤੁਹਾਡੇ ਦੁਸ਼ਮਣ ਤਿਆਰ ਬੈਠੇ ਹੈਗੇ ਕਿ ਤੁਸੀਂ ਕੋਈ ਇਹ ਜਿਹੀ ਗਲਤੀ ਕਰੋ ਤੇ ਤੁਹਾਡੇ ਨੂੰ ਵੀ ਦੁਨੀਆਂ ਦੇ ਵਿੱਚ ਉਹ ਕੌਮਾਂ ਦੇ ਵਿੱਚ ਦਿਖਾਇਆ ਜਾਵੇ ਕਿ ਇਹ ਤਾਂ ਹੁੰਦੀ ਹੈ ਇਸ ਤਰੀਕੇ ਦੀ ਹੈਗੇ ਸਹਜ ਨਾਲ ਚੱਲਣਾਗਾ ਬੜੀ ਸ਼ਾਂਤੀ ਬਣਾ ਕੇ ਚੱਲਣਾ ਵਕਤ ਤੁਹਾਡਾ ਆ ਚੁੱਕਿਆ ਹੈਗਾ ਵਕਤ ਦਸਕਾ ਦੇ ਰਿਹਾ ਹੈਗਾ ਮੈਂ ਕੁਇ ਸਿਆਸੀ ਲੀਡਰ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਖੜ ਕੇ ਸ਼ਹੀਦਾਂ ਦੀ ਧਰਤੀ ਤੇ ਆ ਕੇ ਸਾਨੂੰ ਦੱਸ ਰਿਹਾ ਜੇ ਹੁਣ ਤੁਸੀਂ 10-12 ਸਾਲ ਸਹੀ ਰਹੇ ਨਾ ਤੁਹਾਡੇ ਪੈਰਾਂ ਦੇ ਵਿੱਚ ਪਿਆ ਹੋਊਗਾ 1733 ਵੰਗੂ ਰਾਜ ਯਾਦ ਰੱਖਿਓ ਅੱਜ ਮੇਰੀ ਮੈਂ ਗੁਰੂ ਨੂੰ ਆਪਦੇ ਨੂੰ ਹਾਜ਼ਰ ਜਾਣ ਕੇ ਇਹ ਗੱਲ ਕਹਿ ਰਿਆਂਗਾ ਤੁਹਾਨੂੰ ਤੁਸੀਂ ਦੇਖ ਮੈਂ ਜੇ ਕੋਈ ਗਲਤੀ ਹੋਏ ਤਾਂ ਮੈਂ ਤਾਂ ਮੈਂ ਮਾਫੀ ਚਾਹੁੰਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ